ਆਪਾਂ ਲੱਗੇ ਆਂ ਆਲੂ ਸੋਇਆਬੀਨ ਦੀ ਸਬਜ਼ੀ ਬਣਾਉਣ, ਤੇ ਜਿਹਦੇ ਲਈ ਆਪਾਂ ਲਏ ਨੇ ਦੋ ਟਮਾਟਰ ਤੇ ਇਹ ਲਸਣ ਤੇ ਹਰੀਆਂ ਮਿਰਚਾਂ ਤੇ ਆਹ ਲਏ ਨੇ ਟਮਾਟਰ। ਟਮਾਟਰ ਵੈਸੇ ਆਪਾਂ ਥੋੜ੍ਹੇ ਜਿਹੇ ਵੱਧ ਵੀ ਲੈ ਸਕਦੇ ਹਾਂ, ਪਰ ਮੇਰੇ ਕੋਲ ਹੈ ਹੀ ਇੰਨੇ ਸੀਗੇ। ਤੇ ਆਹ ਆਪਾਂ ਨਿਊਟਰੀ, ਜਿਹਨੂੰ ਆਪਾਂ ਸੋਇਆਬੀਨ ਕਹਿੰਦੇ ਆ, ਇਹਨੂੰ ਭਿਉਂ ਦਿੱਤਾ ਸੀ, ਪਰ ਅਜੇ ਥੋੜ੍ਹੀ ਦੇਰ ਹੋਰ, ਮਤਲਬ ਫਿਰ ਆਪਾਂ ਇਹਨੂੰ ਨਿਚੋੜ ਲਾਂਗੇ ਚੰਗੀ ਤਰ੍ਹਾਂ। ਪਰ ਇਹ ਹਜੇ 2 ਕੁ ਮਿੰਟ ਨਾ ਇਹਨੂੰ ਹੋਰ ਕਰਾਂਗੇ। ਵੈਸੇ ਤਾਂ ਸੌਫਟ ਹੋ ਚੁੱਕੀ ਹੈ ਤੇ 10 ਮਿੰਟ ਇਹਨੂੰ ਹੋ ਗਿਆ, ਤੇ ਜੇ 15 ਕੁ ਮਿੰਟ ਭਿਓ ਦਈਏ ਨਾ, ਫਿਰ ਬਹੁਤ ਵਧੀਆ ਹੋ ਜਾਂਦੀ। ਤੇ ਆਹ ਕੱਟ ਲਏ ਨੇ ਜੀ ਆਪਾਂ ਆਲੂ, ਤੇ ਆਲੂ ਆਪਸ਼ਨਲ ਨੇ, ਚਾਹੇ ਆਪਾਂ ਇਹਦੇ ਵਿੱਚ ਉਬਲੇ ਹੋਏ ਆਲੂ ਪਾ ਲਈਏ ਤੇ ਚਾਹੇ ਆਪਾਂ ਇਸ ਤਰ੍ਹਾਂ ਕੱਚੇ ਆਲੂ ਕੱਟ ਕੇ ਉਹ ਵੀ ਬਣਾ ਸਕਦੇ ਹਾਂ। ਮੈਂ ਵੈਸੇ ਕੱਚੇ ਆਲੂ ਕੱਟੇ ਨੇ, ਪਰ ਉਬਲੇ ਹੋਏ ਆਲੂ ਵੀ ਆਪਾਂ ਵਰਤ ਸਕਦੇ ਹਾਂ। ਸੋ ਆਪਾਂ ਕਰਦੇ ਹਾਂ ਤਿਆਰੀ ਅੱਜ ਆਲੂ ਨਿਊਟਰੀ ਦੀ ਸਬਜ਼ੀ ਦੀ। ਤੇਲ ਆਪਣਾ ਗਰਮ ਹੋ ਗਿਆ ਤੇ ਇੱਧਰ ਆਪਾਂ ਇਹ ਪਿਆਜ਼, ਲਸਣ ਤੇ ਹਰੀਆਂ ਮਿਰਚਾਂ ਦੀ ਇਹਨਾਂ ਦੀ ਮਤਲਬ ਪੇਸਟ ਬਣਾਈ ਹੈ, ਤੇ ਇੱਧਰ ਹੈਗੀ ਹੈ ਇਕੱਲੇ ਟਮਾਟਰ ਦੀ, ਕਿਉਂਕਿ ਇਹ ਇਹਦੇ ਵਿੱਚ ਬਾਅਦ ਵਿੱਚ ਪਊਗਾ ਇਸ ਸਬਜ਼ੀ ਦੇ ਵਿੱਚ। ਤੇ ਆਪਾਂ ਨਿਊਟਰੀ ਨੂੰ ਚੰਗੀ ਤਰ੍ਹਾਂ ਨਿਚੋੜ ਲਿਆ। ਇਹ ਛੋਟੀ ਵਾਲੀ ਨਿਊਟਰੀ ਆ ਜਿਹੜੀ ਚਾਵਲ ਵਗੈਰਾ 'ਚ ਆਪਾਂ ਪਾਉਂਦੇ ਆ, ਪਰ ਸਬਜ਼ੀ ਵੀ ਬਣ ਜਾਂਦੀ ਆ ਵੀ ਜਿਵੇਂ ਹੁਣ ਘਰ ਵਿੱਚ ਮਤਲਬ ਇਹ ਵਾਲੀ ਸੀ, ਦੂਸਰੀ ਖਤਮ ਹੋਈ ਸੀ। ਮੋਟੀ ਵੀ ਹੁੰਦੀ ਨਾ ਨਿਊਟਰੀ ਜਿਵੇਂ, ਇਹ ਥੋੜ੍ਹੀ ਛੋਟੀ ਆ ਤੇ ਜਿਵੇਂ ਚਾਵਲ ਵਗੈਰਾ 'ਚ ਮੈਂ ਪਾਉਂਦੀ ਸੀ। ਤੇ ਇੱਧਰ ਆਪਾਂ ਆਲੂ ਕੱਟ ਕੇ ਰੱਖੇ ਹੋਏ ਨੇ ਤੇ ਇੱਧਰ ਆਪਣੀ ਨਿਊਟਰੀ, ਇਹਨੂੰ ਆਪਾਂ ਨਿਚੋੜ ਲਿਆ ਚੰਗੀ ਤਰ੍ਹਾਂ। ਇਸ ਤਰ੍ਹਾਂ ਇਹਦੇ ਵਿੱਚ ਮਤਲਬ ਜਿਹੜਾ ਮੋਇਸਚਰ ਆ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਤੇ ਬਹੁਤ ਸੋਹਣੀ ਹੋ ਗਈ ਆ। ਤੇ ਹੁਣ ਆਪਾਂ ਇੱਧਰ ਆਪਣਾ ਤੇਲ ਪੂਰੀ ਤਰ੍ਹਾਂ ਨਾਲ ਗਰਮ ਹੋ ਗਿਆ ਤੇ ਆਪਾਂ ਇਹਨੂੰ ਫਰਾਈ ਕਰਾਂਗੇ। ਹੁਣ ਆਪਾਂ ਇਹਨੂੰ ਇੱਧਰ ਕਰ ਦਾਂਗੇ ਇੱਕ ਵਾਰੀ ਥੋੜ੍ਹਾ ਜਿਹਾ ਸਿਮ, ਤੇ ਆਪਾਂ ਇਹਨੂੰ ਫਰਾਈ ਕਰਕੇ ਬਾਹਰ ਕੱਢ ਲਾਂਗੇ ਤੇ ਫਿਰ ਤੜਕਾ ਲਾਵਾਂਗੇ। ਜਦੋਂ ਇਹ ਹਲਕੀ ਬਰਾਊਨ ਹੋ ਜਾਏਗੀ ਤੇ ਉਦੋਂ ਆਪਾਂ ਇਹਨੂੰ ਸਿਮ ਤੇ ਹੀ ਆਪਾਂ ਕਰ ਰਹੇ ਹਾਂ। ਤੇ ਦੇਖੋ ਕਿੰਨੀ ਸੋਹਣੀ ਰੋਸਟਡ ਹੋ ਰਹੀ ਤੇ ਬਹੁਤ ਸੋਹਣੀ ਹੋ ਜਾਏਗੀ ਤੇ ਉਸ ਤੋਂ ਬਾਅਦ ਆਪਾਂ ਤੜਕਾ ਲਗਾ ਦਿਆਂਗੇ। ਬਹੁਤ ਸੋਹਣੀ ਰੋਸਟਡ ਹੋ ਗਈ ਹੈ ਤੇ ਇੱਧਰ ਆਪਣਾ ਤੇਲ ਮਤਲਬ ਇਹਦੇ ਤੜਕੇ ਜੋਗਾ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਹਿਲਾਂ ਪਿਆਜ਼ ਵਾਲੀ ਪਿਊਰੀ। ਹੁਣ ਆਪਾਂ ਇਹਨੂੰ ਮਤਲਬ ਅੱਗ ਨੂੰ ਤੇਜ਼ ਕਰ ਦਾਂਗੇ ਤੇ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਜਾਏਗਾ। ਫਿਰ ਜਦੋਂ ਇਹ ਭੁੱਜ ਜਾਏਗਾ, ਮਤਲਬ ਥੋੜ੍ਹਾ ਜਿਹਾ ਫਰਕ ਰਹਿ ਜਾਏਗਾ, ਉਦੋਂ ਆਪਾਂ ਟਮਾਟਰ ਦੀ ਪਿਊਰੀ ਪਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਆਲੂ ਤੇ ਨਿਊਟਰੀ ਇਕੱਠੇ ਪਾ ਦਾਂਗੇ। ਨਿਊਟਰੀ ਦੇਖੋ ਕਿੰਨੀ ਸੋਹਣੀ ਰੋਸਟ ਹੋਈ। ਦੇਖੋ ਆਪਣੇ ਪਿਆਜ਼ ਬਿਲਕੁਲ ਭੁੱਜ ਚੁੱਕੇ ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਟਮਾਟਰ।
ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਨਮਕ, ਕਿਉਂਕਿ ਆਪਣਾ ਲਸਣ ਤੇ ਪਿਆਜ਼ ਪਹਿਲਾਂ ਭੁੱਜਿਆ ਹੋਇਆ ਸੀ। ਤੇ ਹੁਣ ਆਪਾਂ ਪਾਤਾ ਨਮਕ। ਤੇ ਹੁਣ ਆਪਾਂ ਇੱਕ ਵਾਰੀ ਆਪਾਂ ਇਕੱਲਾ ਨਮਕ ਹੀ ਪਾਵਾਂਗੇ, ਥੋੜ੍ਹਾ ਜਿਹਾ ਹੋਰ ਭੁੱਜ ਲਵੇ। ਆਪਾਂ ਇਹਦੇ ਵਿੱਚ ਨਮਕ ਤੇ ਹਲਦੀ ਪਾਤੀ ਸੀਗੀ ਤੇ ਹੁਣ ਆਪਾਂ ਇਹ ਪਾਇਆ ਹੋਇਆ ਭੁੰਨਿਆ ਹੋਇਆ ਜੀਰਾ ਪਾਊਡਰ ਤੇ ਇਹ ਹੈਗੀਆਂ ਨੇ ਕਸ਼ਮੀਰੀ ਲਾਲ ਮਿਰਚਾਂ ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਚਾਟ ਮਸਾਲਾ, ਕਿਉਂਕਿ ਮੈਂ ਥੋੜ੍ਹਾ ਜਿਹਾ ਟਮਾਟਰ ਘੱਟ ਸੀਗਾ ਤੇ ਇਸ ਕਰਕੇ। ਤੇ ਆਹ ਮਾੜੀ ਜਿਹੀ ਪਾਵਾਂਗੇ ਕਾਲੀ ਮਿਰਚ। ਸੋ ਇਹ ਮਸਾਲੇ ਨਾ ਤੇ ਵੱਧ ਹੀ ਹੁੰਦੇ ਆ ਤੇ ਨਾ ਹੀ ਘੱਟ ਹੁੰਦੇ ਆ, ਤੇ ਮਤਲਬ ਇਸ ਤਰ੍ਹਾਂ ਨਾਲ ਇਹ ਸਬਜ਼ੀ ਨਾ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਜਦੋਂ ਆਪਣਾ ਮਸਾਲਾ ਇਸ ਤਰ੍ਹਾਂ ਜਾਲੀਦਾਰ ਤੇ ਇਸ ਤਰ੍ਹਾਂ ਸੋਹਣੇ ਕਲਰ ਵਿੱਚ ਆ ਜਾਵੇਗਾ ਨਾ, ਤੇ ਫਿਰ ਆਪਾਂ ਨੂੰ ਪਤਾ ਲੱਗੇਗਾ ਕਿ ਆਪਣਾ ਮਸਾਲਾ ਪੂਰੀ ਤਰ੍ਹਾਂ ਨਾਲ ਭੁੱਜ ਚੁੱਕਾ ਹੈ। ਜੇ ਆਪਣਾ ਮਸਾਲਾ ਹੀ ਭੁੰਨਣ ਦੀ ਸਾਰੀ ਗੱਲ ਹੁੰਦੀ, ਜੇ ਆਪਣਾ ਮਸਾਲਾ ਵਧੀਆ ਤਰੀਕੇ ਨਾਲ ਭੁੱਜੇਗਾ ਨਾ, ਤੇ ਫਿਰ ਆਪਣੀ ਸਬਜ਼ੀ ਵੀ ਬਹੁਤ ਟੇਸਟੀ ਬਣੇਗੀ। ਹੈ ਵੀ ਬਿਲਕੁਲ ਸਿੰਪਲ ਤੇ ਸੌਫਟ ਤਰੀਕਾ ਹੈ। ਜੀ, ਇਹ ਆਪਾਂ ਆਲੂ ਤੇ ਵੜੀਆਂ ਪਾ ਦਿੱਤੀਆਂ ਵਿੱਚ ਤੇ ਹੁਣ ਦੇਖੋ ਸਬਜ਼ੀ ਬਹੁਤ ਹੀ ਸੋਹਣੀ ਬਣੇਗੀ। ਇਹ ਹੁਣ ਪਾਈਆਂ ਨੇ ਜਦੋਂ ਪਾਣੀ ਥੋੜ੍ਹਾ ਜਿਹਾ ਗਰਮ ਹੋ ਗਿਆ, ਥੋੜ੍ਹਾ ਜਿਹਾ ਜਿਵੇਂ ਮਸਾਲਾ ਆਪਣਾ ਮਸਾਲੇ ਵਾਲਾ ਪਾਣੀ ਗਰਮ ਹੋ ਜਾਏ ਨਾ, ਤੇ ਉਸ ਤੋਂ ਬਾਅਦ ਆਪਾਂ ਨੂੰ ਮਤਲਬ ਆਲੂ ਤੇ ਵੜੀਆਂ ਵਿੱਚ ਪਾਉਣੀਆਂ ਚਾਹੀਦੀਆਂ ਨੇ, ਫਿਰ ਇਹ ਬਹੁਤ ਹੀ ਜ਼ਿਆਦਾ ਵਧੀਆ ਸਵਾਦ ਬਣਦੀ ਸਬਜ਼ੀ। ਸਬਜ਼ੀ ਦੀ ਲੁੱਕ ਵੇਖ ਲਓ, ਸਬਜ਼ੀ ਆਪਣੀ ਹੋ ਗਈ ਫਾਈਨਲੀ ਤਿਆਰ।